ਆਪਣੇ ਪਹਿਲਾਂ ਵੀ ਜਾਇਜ਼ ਹੁੰਦੇ ਤੇ ਅੱਜ ਵੀ ਜਾਇਜ਼ ਮੁੱਲ ਚ ਦੇਣੀ, 80 ਦੇ ਦਾਂਗੇ ਬਾਈ।
ਜੇ ਮੰਨ ਲਓ ਸੂ ਪੈਂਦੀ ਆ, ਕਿੰਨੇ ਦੀ ਦੇਵਾਂਗੇ?
ਦੂਜੀਆਂ ਵੈੜਾਂ ਦਾ ਵੀਰੇ ਲੱਖ ਲੱਖ, ਸਵਾ ਲੱਖ ਲੱਖ ਮੰਗੀ ਜਾਂਦੇ ਆ।
ਠੀਕ ਆ ਬਾਈ।
ਵੇਚ ਵੀ ਆਪਾਂ ਲੱਖ ਦੀ ਦੇਣੀ ਆ, ਪਰ ਆਪਾਂ ਨਹੀਂ, ਆਪਾਂ ਜਾਇਜ਼ ਮੁੱਲ ਚ ਦੇਵਾਂਗੇ ਸਿਰਫ ਹੀ। ਦੁੱਧ 24-25 ਕਿਲੋ ਮੰਨ ਕੇ ਲੈ ਲੈ ਬੰਦਾ ਜਿਹੜਾ ਮਰਜ਼ੀ ਬਾਈ।
24-25 ਕਿਲੋ ਦੁੱਧ ਪਿਆ ਜੂਗੀ, ਮਗਰ ਬੱਛੀ। ਤੇ ਅਵਤਾਰ, ਕਿੰਨੇ ਦੀ ਦੇਣੀ ਆ ਬਾਈ? ਬੈੱਡ ਬਾਡੇ ਦੀ ਹਨਾ?
ਪੂਰੀ ਵੱਡੀ ਵੱਛੀ ਆ ਵੀਰੇ।
ਅਵਤਾਰ, ਕਿੰਨਾ ਦੁੱਧ ਪਿਆਉਣਾ ਚਾਹੀਦਾ ਬਾਈ ਤੇਰੇ ਹਿਸਾਬ ਨਾਲ?
ਦੁੱਧ ਵੀਰੇ ਬਾਈ ਮੌਸਮ ਬਹੁਤ ਚੰਗਾ ਵੀਰੇ, ਵੱਛੀ ਨੂੰ 24-25 ਕਿਲੋ ਦੁੱਧ ਚਾਹੀਦਾ।
ਟੌਪ ਕੁਆਲਿਟੀ ਦੀ, ਅਡਰ ਬਹੁਤ ਚੰਗਾ। ਅਵਤਾਰ, ਕਿੰਨਾ ਦੁੱਧ ਪਿਆ ਜੂ ਇਹ?
ਵੱਛੀ ਵੀਰੇ ਜਿਵੇਂ ਵੀਰੇ ਅਡਰ ਲੱਗਿਆ ਵੱਛੀ ਨੂੰ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਦੌਲਤ ਰਾਮ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਬਾਈ ਅਵਤਾਰ ਉਹਨਾਂ ਦੇ ਫਾਰਮ ਤੋਂ ਤਿੰਨ ਟੌਪ ਦੇ ਨਗੀਨੇ ਪੀਸ ਆ ਜਿਹੜੇ ਆਪਾਂ ਸ਼ੂਟ ਕਰਦੇ ਆ। ਬਾਈ ਉਹਨਾਂ ਦਾ ਰੇਟ ਜਾਇਜ਼ ਹੁੰਦਾ ਤੇ ਜਾਨਵਰਾਂ ਦੀ ਕੁਆਲਿਟੀ ਬਹੁਤ ਚੰਗੀ ਹੁੰਦੀ ਆ, ਕਿਉਂਕਿ ਜਿੰਨੇ ਵੀ ਸੱਜਣ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਆ, ਸਾਰੇ ਬਾਈ ਉਹਨਾਂ ਨੂੰ ਜਾਣਦੇ ਆ। ਬਾਕੀ ਫੇਰ ਵੀ ਕੋਈ ਵੀ ਜਾਨਵਰ ਤੁਸੀਂ ਖਰੀਦਣਾ, ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਜਾਣਕਾਰੀ ਆਪਾਂ ਬਾਈ ਤੋਂ ਸਾਰੀ ਲੈ ਕੇ ਦਿੰਦੇ ਆ, ਰੇਟ ਵਗੈਰਾ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ। ਅਵਤਾਰ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਅਵਤਾਰ, ਕਿਹੇ ਜਿਹੇ ਰੇਟ ਰਹਿਣਗੇ ਬਾਈ ਤਿੰਨਾਂ ਨਗੀਨਿਆਂ ਦੇ?
ਰੇਟ ਵੀਰੇ ਆਪਣੇ ਵੀਰੇ ਬਸ ਜਾਇਜ਼ ਹੀ ਹੋਣਗੇ ਵੀਰੇ, ਬਸ ਪਸ਼ੂ ਚੰਗਾ ਹੋਊਗਾ, ਮੁੱਲ ਆਪਣੇ ਜਾਇਜ਼ ਹੀ ਬਿਲਕੁਲ।
ਮੁੱਲ ਜਾਇਜ਼ ਹੋਣਗੇ ਬਾਈ।
ਹਾਂ,
ਗੱਲਬਾਤ ਕਰੀਏ ਆਪਾਂ ਪਹਿਲੀ ਕਰਮ ਵਾਲੀ ਦੀ ਹਨਾ।
ਹਾਂਜੀ ਹਾਂਜੀ ਵੀਰੇ।
ਸੱਜਣੋ ਚੈੱਕ ਕਰਕੇ ਦੇਖੋ, ਤਿਆਰੀ ਤੁਸੀਂ ਚੈੱਕ ਕਰਕੇ ਦੇਖੋ। ਤੇ ਕਿੰਨਵਾਂ ਬਾਈ ਪਲੂਣ ਸੂੰਦੀ ਇਹ?
ਪਲੂਣ ਵੱਛੀ ਸੂੰਦੀ ਆ ਵੀਰੇ, ਦੋ ਦੰਦ ਪੂਰੇ ਕਰਕੇ ਚਾਰ ਦੰਦ ਹੋਈ ਜਾਂਦੀ ਵੱਛੀ।
ਠੀਕ ਆ ਬਾਈ।
ਹਾਂ, ਬਰੀਡ ਕੁਆਲਿਟੀ ਵੱਛੀ ਦੀ ਬਹੁਤ ਜ਼ਿਆਦਾ ਆ।
ਤੇ ਬਰੀਡ ਦੇ ਵਿੱਚ ਤੁਸੀਂ ਚੈੱਕ ਕਰਕੇ ਦੇਖੋ, ਹਾਂ ਬਹੁਤ ਜ਼ਿਆਦਾ ਸੋਹਣੀ ਆ।
ਹਾਂ,
ਤੇ ਅਵਤਾਰ, ਕਿੰਨੇ ਕੁ ਦਿਨ ਲੈਂਦੀ ਆ ਬਾਈ?
ਦਿਨ ਵੀਰੇ ਦੇ ਤਰੀਕ ਮੁਤਾਬਕ ਤਾਂ ਇਹ 5-6 ਦਿਨ ਪਏ ਆ।
ਠੀਕ ਆ ਬਾਈ, ਠੀਕ ਆ ਬਾਈ।
ਸੂਬੇ ਦਾ ਵੀਰੇ ਰਾਤ ਨੂੰ ਸੂਬੇ ਵੱਛੀ।
ਆ ਜਾ ਬਾਈ, ਮਾੜਾ ਜਿਹਾ ਇਹਨੂੰ ਬਾਹਰ ਕੱਢ ਕੇ ਦੇਖੀਏ।
ਹਾਂ,
ਨਗੀਨਾ ਪੀਸ ਆ ਬਾਈ ਇਹਨੂੰ, ਜਿਹਨੂੰ ਕਹਿ ਦਿੰਦੇ ਆਪਾਂ ਨਗੀਨਾ। ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣੀ ਟੌਪ ਕੁਆਲਿਟੀ ਦੀ, ਅਡਰ ਬਹੁਤ ਚੰਗਾ। ਅਵਤਾਰ, ਕਿੰਨਾ ਦੁੱਧ ਪਿਆ ਜੂ ਇਹ?
ਵੱਛੀ ਵੀਰੇ ਜਿਵੇਂ ਵੀਰੇ ਅਡਰ ਲੱਗਿਆ ਵੱਛੀ ਨੂੰ ਵੀਰੇ, ਜਿਵੇਂ ਫੋਰਨ ਚ ਗਾਈਆਂ ਹੁੰਦੀਆਂ ਉਦਾਂ ਦਾ ਅਡਰ ਲੱਗਿਆ ਵੱਛੀ ਨੂੰ।
ਬਿਲਕੁਲ ਬਾਈ ਹਨਾ,
ਵੱਛੀ ਨੂੰ ਵੀਰੇ 17-18 ਕਿਲੋ ਨਾਰਮਲੀ ਵੱਛੀ ਨੂੰ ਦੁੱਧ ਚਾਹੀਦਾ।
ਨਾਰਮਲੀ ਚਾਹੀਦਾ ਬਾਈ।
ਹਾਂ,
ਜਿਹੜੇ ਹਿਸਾਬ ਦੇ ਨਾਲ ਤੁਰਦੀ ਆ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸ਼ੌਕੀਨ ਆ ਬੱਚਾ ਬਾਈ ਹਨਾ ਅਵਤਾਰ।
ਬਹੁਤ ਜ਼ਿਆਦਾ ਚੰਗੀ ਵੱਛੀ ਆ ਬਾਈ।
ਹਾਂ, ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣੀ ਆ ਬਾਈ ਤੇ ਸ਼ੌਕੀਨ ਆ।
ਹਾਂ,
ਇਹਨੂੰ ਮੋੜੀ ਬਾਈ, ਤੇ ਇੱਥੋਂ ਚੈੱਕ ਕਰੋ ਮਿੱਤਰੋ ਤੁਸੀਂ ਇਹਦੀ ਲੈਂਥ, ਬਰੀਡ ਦੇ ਵਿੱਚ ਸੋਹਣੀ ਆ। ਬਾਕੀ ਜੇ ਗੱਲਬਾਤ ਕਰੀਏ, ਹਾਂ ਫੇਸ ਤੋਂ ਲੈ ਕੇ ਤੁਸੀਂ ਜੇ ਆਪਾਂ ਕਹਿ ਦਈਏ ਕੱਲਾ ਇਹ ਨਹੀਂਗਾ ਵੀ ਅਡਰ ਆ, ਅਡਰ ਵੀ ਚੰਗਾ, ਫੇਸ ਵੀ ਚੰਗਾ।
ਬਰੀਡ ਵਿਖਾ ਵੱਛੀ ਦੀ ਵੀਰੇ, ਕਿੱਡੀ ਚੰਗੀ ਬਰੀਡ। ਹਾਂ,
ਬਾਕੀ ਜੇ ਆਪਾਂ ਕਹੀਏ ਮੇਨ ਬਾਈ ਸਭੀ ਬਹੁਤ ਆ ਹਨਾ।
ਬਹੁਤ ਬਹੁਤ ਵੀਰੇ ਸਾਂਭੀ ਸੰਭਾਲੀ ਵੱਛੀ ਆ, ਬਹੁਤ ਜ਼ਿਆਦਾ ਚੰਗੀ।
ਹਾਂ ਅਵਤਾਰ, ਦੇਣ ਲੈਣ ਵਾਲਾ ਇਹਦਾ ਕੀ ਅੱਜ?
ਮੁੱਲ ਵੀਰੇ ਜਦੋਂ ਬੱਚਾ ਧਰਤਾ ਵੱਛੀ ਨੇ 75,000 ਦੀ ਦੇਵਾਂਗੇ।
ਠੀਕ ਆ ਬਾਈ।
ਮੁੱਲ ਆਪਣੇ ਪਹਿਲਾਂ ਵੀ ਜਾਇਜ਼ ਹੁੰਦੇ ਤੇ ਅੱਜ ਵੀ ਜਾਇਜ਼ ਮੁੱਲ ਚ ਦੇਣੀ ਹੈ, 70,000 ਦੀ ਵੱਛੀ ਦੇ ਦਿਆਂਗੇ ਬਾਈ।
ਜੇ ਮੰਨ ਲਓ ਸੂ ਪੈਂਦੀ ਆ, ਕਿੰਨੇ ਦੀ ਦੇਵਾਂਗੇ ਫਿਰ ਆਪਾਂ?
75,000 ਦੀ ਵੱਛੀ ਦੇ ਦਿਆਂਗੇ।
ਅੱਜ ਕਿੰਨੇ ਦੀ ਦੇਣੀ ਆ ਹੁਣ?
ਅੱਜ 70,000 ਦੀ ਵੱਛੀ ਦੇਵਾਂਗੇ ਵੀਰੇ।
ਲਓ ਵੀ ਮਿੱਤਰੋ 70,000 ਦੀ।
400 ਬੰਦਾ ਚੋਲ ਹੈ ਵੀਰੇ, ਇੰਨੀ ਵੱਛੀ ਚੰਗੀ ਆ।
ਹਾਂ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਆ। ਬਾਕੀ ਜਾਨ ਦੇ ਵਿੱਚ ਆ ਬਾਈ ਹਨਾ। ਜਾਂ ਹਾਂ ਖੜਨੀ ਚੈੱਕ ਕਰਕੇ ਦੇਖੋ ਤੁਸੀਂ, ਹਾਂ ਬਹੁਤ ਟੌਪ ਕੁਆਲਿਟੀ ਦੀ ਆ, ਤੁਸੀਂ ਚੈੱਕ ਕਰਕੇ ਦੇਖ ਲਓ।
ਹਾਂ, ਵੇਖ ਵੀਰੇ ਖੜਨੀ ਵੱਛੀ ਦੀ, ਵੇਖ ਨਖਰਾ ਬਹੁਤ ਆ ਵੀਰੇ ਵੱਛੀ 'ਚ।
ਬਾਕੀ ਅਡਰ ਉਡਰ ਯਾਰ ਜਿਹੜਾ ਕਰਮ ਵਾਲੀ ਇਹ ਹੁਣ ਬਣਾਈ ਬੈਠੀ ਆ, ਤਾਂ ਇਹਨੇ ਅਗਲੇ ਸੂਇਆਂ ਦੇ ਵਿੱਚ ਬਹੁਤ ਜ਼ਿਆਦਾ ਟੌਪ ਦੀ ਬਣਨਾ ਵਾ ਜਿੰਨੀ।
ਇਦਾਂ ਦੇ ਅਡਰ ਵਾਲੀਆਂ ਵੱਛੀਆਂ ਵੀਰੇ ਦੁੱਧ ਕੱਢ ਦਿੰਦੀਆਂ, ਜਿਹੜੀ ਗੱਲ ਆ।
ਹਾਂ ਬਾਕੀ ਦੇ
ਅਡਰ ਤਾਂ ਇਦਾਂ ਦਾ ਲੱਗਿਆ ਕਿ ਬੱਚੇ ਚੜ ਜਾ ਵੀਰੇ ਲੱਤ ਲਾ ਕੇ ਵੱਛੀ ਨੂੰ।
ਹਾਂ, ਲਓ ਵੀ ਮਿੱਤਰੋ, ਬਾਕੀ ਜੇ ਆਪਾਂ ਕਹਿ ਦਈਏ ਬਾਈ ਆਪ ਦੱਸਦੀ ਆ, ਸਿਫਤਾਂ ਇਹਦੀਆਂ ਜਿੰਨੀਆਂ ਕਰ ਲਗੇ ਥੋੜੀਆਂ ਹਨਾ।
ਇਦਾਂ ਦਾ ਲੱਗਿਆ ਵੱਛੀ ਨੂੰ। ਹਾਂ, ਉਹਨੀਆਂ ਥੋੜੀਆਂ ਬਾਈ।
ਗੱਲਬਾਤ ਕਰੀਏ ਅਵਤਾਰ ਆਪਾਂ ਅਗਲੀ ਦੀ ਹਨਾ। ਪਹਿਲਾਂ ਤਾਂ ਇਹਦਾ ਕੱਦ ਚੈੱਕ ਕਰੋ ਮਿੱਤਰੋ, ਬਾਈ ਦੇ ਹਿਸਾਬ ਨਾਲ ਤੁਸੀਂ ਕੱਦ ਚੈੱਕ ਕਰੋ, ਬਹੁਤ ਜ਼ਿਆਦਾ ਚੰਗਾ ਕੱਦ ਆ।
ਹਾਂਜੀ,
ਫਿਰ ਇਹਦਾ ਅਡਰ ਚੈੱਕ ਕਰੋ, ਓਨਾ ਹੀ ਅੱਗੇ ਨੂੰ ਆ, ਓਨਾ ਹੀ ਪਿੱਛੇ ਨੂੰ ਆ। ਅਵਤਾਰ ਦਿਓ ਕਰਾ ਬਾਈ ਜਾਣਕਾਰੀ ਇਹਦੀ।
ਦੂਜਾ ਸੂਆ ਸੂਈ ਆ ਵੀਰੇ, 2 ਘੰਟੇ ਹੋਏ ਸੂਈ ਨੂੰ, ਵੱਛੀ ਇਹਦੇ ਮਗਰ ਆ ਵੀਰੇ।
ਠੀਕ ਆ ਬਾਈ, ਓਕੇ ਬਾਈ।
ਜੇਰ ਕੰਪਲੀਟ ਪਾਤੀ ਆ ਬਿਲਕੁਲ ਇਹਨੇ।
ਮਗਰ ਇਹਦੇ ਬੱਚੀ, ਦੂਜਾ ਸੂਆ ਬਾਈ ਹਨਾ।
ਹਾਂ, ਮਗਰ ਵੱਛੀ ਆ, ਦੂਜਾ ਸੂਆ ਰੀਜਨਲ,
ਤੇ ਲਿਆ ਇਹਨੂੰ ਬਾਈ ਬਾਹਰ। ਲਓ ਵੀ ਸੱਜਣੋ, ਚੈੱਕ ਕਰਕੇ ਦੇਖੋ ਤੁਸੀਂ, ਰੇਲ ਗੱਡੀ ਦੇ ਡੱਬੇ ਜਿੱਡੀ ਜਿਹੜੀ ਕਹਿੰਦੇ ਹੁੰਦੇ ਆ ਨਾ, ਉਹ ਆ ਇਹ। ਇਹ ਲਿਆ ਵੀ, ਇਹ ਇੱਥੋਂ ਚੈੱਕ ਕਰੋ, ਬਹੁਤ ਜ਼ਿਆਦੇ ਵੱਡੀ ਬੈੱਡ ਬਾਡੇ ਦੀ ਹਨਾ।
ਪੂਰੀ ਵੱਡੀ ਵੱਛੀ ਆ ਵੀਰੇ।
ਅਵਤਾਰ ਕਿੰਨਾ ਦੁੱਧ ਪਿਆਉਣਾ ਚਾਹੀਦਾ ਬਾਈ ਤੇਰੇ ਹਿਸਾਬ ਨਾਲ?
ਦੁੱਧ ਵੀਰੇ ਬਾਈ ਮੌਸਮ ਬਹੁਤ ਚੰਗਾ ਵੀਰੇ, ਵੱਛੀ ਨੂੰ 24-25 ਕਿਲੋ ਦੁੱਧ ਚਾਹੀਦਾ।
24-25 ਕਿਲੋ ਦੁੱਧ ਬਾਈ ਕਹਿੰਦਾ ਚਾਹੀਦਾ।
ਹਾਂ, ਆਰਡਰ ਬਹੁਤ ਜ਼ਿਆਦਾ ਚੰਗਾ ਲੱਗਿਆ ਵੀਰੇ ਵੈੜ ਨੂੰ।
ਮੈਂ ਕਹਿੰਦਾ ਬਾਈ ਕਹਿਣ ਦੀ ਗੱਲ ਨਹੀਂ, ਤੁਸੀਂ ਚੈੱਕ ਕਰੋ।
ਹਾਂ
ਬਾਕੀ ਜਦੋਂ ਉੱਥੋਂ ਮੋੜਾਂਗੇ ਨਾ ਬਾਈ, ਮੋੜ ਕੇ ਇਹਦੀ ਮਾੜੀ ਲੈਂਥ ਚੈੱਕ ਕਰਾ ਅਵਤਾਰ, ਅੱਗੇ ਜੇ ਲਿਆ ਗਲੀ ਦੇ ਵਿੱਚੋਂ ਨਾ ਮੁੜਨ ਵਾਲੀ ਆ ਇਹ।
ਹਾਂ
ਇਹ ਇੱਥੋਂ ਚੈੱਕ ਕਰਿਓ ਤੁਸੀਂ ਜਦੋਂ ਮੁੜੂਗੀ ਨਾ ਬਰੀਡ ਨਾਲੇ। ਇਹ ਲਓ ਵੀ ਮਿੱਤਰੋ, ਇਹ ਆ ਅਸਲੀ ਬਰੀਡਾਂ ਦੀਆਂ ਗੱਲਾਂ ਹਨਾ।
ਹਾਂ,
ਬਾਕੀ ਫੇਸ ਕੁਆਲਿਟੀ ਤੇ ਬਾਕੀ ਜੇ ਕਹਿ ਦਈਏ ਅੰਗ ਵੀ ਬਾਈ ਨਵਾਂ, ਥਣ ਥੁਣ ਬਹੁਤ ਜ਼ਿਆਦੇ ਕਰਮ ਵਾਲੀ ਦੇ ਚੰਗਾ ਲੱਗਿਆ। ਮਗਰ ਬੱਚੀ, ਦੁੱਧ ਬਾਈ ਕਿੰਨਾ ਪਿਆ ਜੂਗੀ?
ਦੁੱਧ 24-25 ਕਿਲੋ ਮੰਨ ਕੇ ਲੈ ਲੈ ਬੰਦਾ ਜਿਹੜਾ ਮਰਜ਼ੀ ਬਾਈ।
24-25 ਕਿਲੋ ਦੁੱਧ ਪਿਆ ਜੂਗੀ, ਮਗਰ ਬੱਚੀ। ਤੇ ਅਵਤਾਰ ਕਿੰਨੇ ਦੀ ਦੇਣੀ ਹੈ ਬਾਈ?
ਇਹਦਾ ਵੀ ਮੁੱਲ ਵੀਰੇ 85 ਕਰ ਲਗੇ, 90 ਕਰ ਲਗੇ, 80,000 ਚ ਮਾਨਤਾਨ ਕਰ ਦਿਆਂਗੇ ਬੰਦੇ ਦਾ।
ਠੀਕ ਹੈ ਜੀ। ਲਓ ਵੀ ਮਿੱਤਰੋ, 80,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਕੱਲੀ ਇਹ ਨਹੀਂ, ਤੇ ਨਾਲ ਆਹ ਟੌਪ ਦਾ ਬੱਚਾ ਵੀ ਇਹਦੇ ਤੁਹਾਨੂੰ ਮਿਲ ਜਾਣਾ ਵਾ। ਬਾਕੀ ਅਡਰ ਉਡਰ ਤੁਸੀਂ ਚੈੱਕ ਕਰਕੇ ਦੇਖ ਲਓ। ਜੇ ਹਾਂ, ਜੇਰ ਜੂਰ ਬਾਈ ਇਹਦੀ ਓਕੇ ਹਨਾ।
ਆਰਡਰ ਵਿਖਾ ਦੀ ਵੀਰੇ ਵੱਛੀ ਦਾ ਕੀ ਚੀਜ਼ ਆ, ਵੇਖ ਜੇਰ ਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਹਾਂ, ਆਰਡਰ ਚੈੱਕ ਕਰੋ, ਟੌਪ।
ਠੰਡੀ ਸੀਲ ਬਹੁਤ ਆ ਵੀਰੇ ਵੱਛੀ, ਵੇਖ ਆਰਡਰ ਬਹੁਤ ਜ਼ਿਆਦਾ ਨਜਾਇਜ਼ ਚੰਗਾ ਲੱਗਿਆ ਵੱਛੀ ਨੂੰ।
ਹਾਂ, ਬਾਕੀ ਬਾਈ ਕੱਦ ਬੈੱਡ ਦੀ ਬਹੁਤ ਜ਼ਿਆਦਾ ਡਬਲ ਆ ਹਨਾ।
ਹਾਂ
ਤੇ ਗੱਲਬਾਤ ਕਰੀਏ ਅਵਤਾਰ ਆਪਾਂ ਅਗਲੀ ਦੀ ਹਨਾ, ਇਹਦੀ ਬਹੁਤ ਮੰਗ ਰਹਿੰਦੀ ਹੈ ਬਾਈ ਹਨਾ, ਸਾਨੂੰ ਵੀ ਫੋਨ ਆਉਣ ਲੱਗ ਜਾਂਦੇ ਬਾਈ ਕੋਈ ਜਰਸੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ,
ਤੇ ਅਵਤਾਰ ਪਹਿਲਾਂ ਮਾੜਾ ਜਿਹਾ ਨੇੜੇ ਹੋਈ ਇਹਦੇ। ਲਓ ਵੀ ਸੱਜਣੋ, ਚੈੱਕ ਕਰੋ ਇਹਦਾ ਕੱਦ ਤੇ ਫਿਰ ਚੈੱਕ ਕਰੋ ਇਹਦੀ ਬਾਡੀ ਲੈਂਗੁਏਜ। ਬਾਈ ਸੂਆ ਇਹਦਾ?
ਦੂਜਾ ਸੂਆ ਰੀਜਨਲ ਵੀਰੇ, ਰੀਜਨਲ ਪੰਜਾਬ ਵਾਲੀ ਜਰਸੀ ਆ।
ਠੀਕ ਆ ਬਾਈ,
ਹਾਂ, ਦਿਨ ਪਏ 7 ਵੱਛੀ ਦੇ ਹਜੇ ਦਿਨ।
ਠੀਕ ਆ ਬਾਈ।
ਹਾਂ, ਤਿਆਰੀ ਬਹੁਤ ਜ਼ਿਆਦਾ ਚੰਗੀ ਵੱਛੀ ਦੀ ਵੀਰੇ।
ਤਿਆਰੀ ਦੇ ਵਿੱਚ ਬਹੁਤ ਸੋਹਣੀ ਆ ਬਾਈ ਹਨਾ। ਹਾਂ, ਤੁਸੀਂ ਚੈੱਕ ਕਰੋ। ਲਿਆ ਬਈ ਅਵਤਾਰ ਇਹਨੂੰ ਖੋਲ ਕਰਾਂ। ਇਹ ਸੱਜਣੋ, ਇਹ ਚੈੱਕ ਕਰਕੇ ਤੁਸੀਂ ਦੇਖ ਲਓ ਫੇਸ ਤੋਂ ਲੈ ਕੇ ਐਂਡ ਤੱਕ। ਤੇ ਆਹ ਦੇਖੋ, ਬਹੁਤ ਜ਼ਿਆਦਾ ਤਕੜਾ ਪ੍ਰੋਜੈਕਟ ਬਣਾਈ ਬੈਠੀ ਆ। ਅਵਤਾਰ ਕਿੰਨਾ ਦੁੱਧ ਪਿਆਉਣਾ ਚਾਹੀਦਾ ਬਾਈ ਇਹਨੂੰ?
ਦੁੱਧ ਵੀਰੇ 20 ਕਿਲੋ ਤੋਂ ਨਾਰਮਲੀ ਵੀਰੇ ਦੁੱਧ ਵਧੀਆ ਆਰਾਮ ਨਾਲ ਪਲੱਸ ਚੱਲੀ ਜਾਣਾ ਨੇ।
20 ਕਿਲੋ ਇਹਨੂੰ ਪਾਉਣਾ ਚਾਹੀਦਾ।
ਖੁੱਲਾ ਡੁੱਲਾ ਵੀਰੇ, ਪੂਰੀ ਬੈੱਡ ਵੱਡ ਦੀ ਪੂਰੀ ਤਕੜੀ ਵੈੜ ਆ।
ਹਾਂ, ਤਕੜੀ ਆ ਬਾਈ। ਤੇ ਬਾਕੀ ਜੇ ਗੱਲਬਾਤ ਕਰੀਏ, ਮੌਸਮ ਬਹੁਤ ਚੰਗਾ ਬਾਈ ਹਨਾ, ਅੱਗੇ ਖੋਏ ਖਾਏ ਵਾਲਾ ਮੌਸਮ ਹੋ ਜਾਣਾ ਸ਼ੁਰੂ ਹਨਾ, ਨਜ਼ਾਰੇ ਲਿਆਈ ਰੱਖੂ ਹਨਾ।
ਹਾਂ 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 ਹਾਂ, ਬਿਲਕੁਲ ਬਿਲਕੁਲ ਬਾਈ। ਹਾਂ, ਬਾਕੀ ਐ ਨਾ ਬਾਈ ਕੋਈ ਲਿੱਸੀ ਲਾਵੀਂ ਹੋਊਗੀ, ਪੂਰੀ ਚੌੜੀ ਵੈੜ ਆ।
ਤੇ ਬਾਈ ਦੱਸਣ ਦੀ ਗੱਲ ਨਹੀਂ, ਮੋੜੀ ਬਾਈ।
ਹਾਂ,
ਇਹ ਇੱਥੋਂ ਤੁਸੀਂ ਕਰਿਓ ਇਹਦੀ ਸੱਜਣੋ ਲੈਂਥ ਚੈੱਕ ਤੇ ਅਡਰ ਤੁਸੀਂ ਦੇਖੋ ਬਾਈ। ਬਾਕੀ ਬਰੀਡ ਦੇ ਵਿੱਚ ਆ, ਸੁਨੱਖੀ ਆ, ਸੋਹਣੀ ਆ।
ਦੁੱਧ ਵਾਲਾ ਅੰਗ ਆ। ਜੇ ਤੁਸੀਂ ਕਹਿ ਦੋ ਵੀ ਇੰਨੀਆਂ ਗੱਲਾਂ ਦੱਸੀਆਂ ਤੇ ਰੇਟ ਕਦੇ ਅਵਤਾਰ ਬਾਹਲਾ ਕਰ ਦੇਣਗੇ, ਹਨਾ?
ਨਾ ਨਾ ਵੀਰੇ, ਮੁੱਲ ਆਪਣਾ ਜਾਇਜ਼ ਜੀ।
ਮੁੱਲ ਜਮਾ ਇਹਦਾ ਤੁਹਾਨੂੰ ਜਾਇਜ਼ ਹੀ ਆ। ਇਹ ਇੱਥੋਂ ਚੈੱਕ ਕਰੋ। ਅਵਤਾਰ, ਅੱਜ ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ?
ਵੀਰੇ, ਇਹੋ ਜਿਹੀਆਂ ਵਹਿੜਾਂ ਦਾ ਵੀਰੇ ਲੱਖ ਲੱਖ, ਸਵਾ ਲੱਖ ਲੱਖ ਮੰਗੀ ਜਾਂਦੇ ਆ।
ਠੀਕ ਆ ਬਾਈ।
ਵੇਚ ਵੀ ਆਪਾਂ ਲੱਖ ਦੀ ਦੇਣੀ ਆ, ਪਰ ਆਪਾਂ ਨਹੀਂ, ਆਪਾਂ ਜਾਇਜ਼ ਮੁੱਲ ਚ ਦੇਵਾਂਗੇ ਸਿਰਫ ਹੀ।
ਕਿੰਨੇ ਦੀ ਬਾਈ?
ਇਹ 75,000 ਦੀ ਵੱਛੀ ਆ, ਜੈਸ ਨੂੰ ਦੇਵਾਂਗੇ।
ਲਓ ਵੀ ਮਿੱਤਰੋ, 75,000 ਦੀ ਬਾਈ ਕਹਿੰਦਾ ਦੇਣੀ ਆ, ਜਿਹੜੀ ਜੈਸ ਨੋ ਆ, ਹਨਾ?
ਹਾਂ।
ਬਾਕੀ ਜਿਹੜੀ ਮਾਣ ਤਾਨ ਦੀ ਗੱਲ ਆਉਂਦੀ ਆ, ਉਹ ਜਿਹੜਾ ਸੱਜਣ ਬਾਈ ਉਹਨਾਂ ਦੇ ਕੋਲ ਆਊਗਾ, ਬਾਈ ਉਹਨਾਂ ਨੇ ਆਪਦੇ ਹਿਸਾਬ ਨਾਲ ਕਰ ਦੇਣਾ, ਉਹ ਕੋਈ ਕਹਿਣ ਦੀ ਗੱਲ ਨਹੀਂ ਬਾਈ, ਹਨਾ?
ਮਾਣ ਤਾਨ ਕਰ ਦਿਆਂਗੇ ਵੀਰੇ, ਕੋਈ ਚੱਕਰ ਨਹੀਂ।
ਕਿਉਂਕਿ ਜੇ ਹਾਂ, ਟੌਪ ਦੀ ਆ ਬਾਈ ਜੇ ਗੱਲਬਾਤ ਕਰੀਏ, ਹਨਾ?
ਹਾਂ, ਐ ਜਮਾ ਸ਼ਹਿਦ ਮਾਰਦੀ ਵੱਛੀ ਆ ਜਮਾ।
ਕਹਿਣ ਨੂੰ ਜਿੰਨੀ ਮਰਜ਼ੀ ਕਹੀ ਚੱਲੀਏ, ਪਰ ਜਿਹੜੀ ਚੀਜ਼ ਬਾਈ ਬਰੀਡ ਨੇ ਆਪ ਦੱਸਣੀ ਹੈ ਨਾ, ਉਹ ਬਾਹਲਾ ਕਹਿਣ ਦੇ ਨਾਲ ਨਹੀਂ ਫਰਕ ਪੈਂਦਾ।
ਕਹਿਣ ਦੇ ਨਾਲ ਨਹੀਂ ਵੀਰੇ ਹੁੰਦੀ।
ਹਾਂ, ਬਾਕੀ ਬਾਈ ਹੁਣਾਂ ਦਾ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਤੁਸੀਂ ਵੀ ਕਹਿੰਦੇ ਬਾਈ ਜਰਸੀ ਜਰਸੀ, ਤੁਸੀਂ ਚੈੱਕ ਕਰ ਲਓ ਬਾਈ ਉਹਨਾਂ ਦੇ ਫਾਰਮ ਤੇ ਤਕਰੀਬਨ ਇਹੋ ਜਿਹੀਆਂ ਟੌਪ ਦੀਆਂ ਜਰਸੀਆਂ ਹੀ ਜਿਹੜੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਇੱਕ ਵਾਰ ਹਨਾ ਆਪਣੇ ਫਾਰਮ ਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦੀਂ ਬਾਈ।
ਹਾਂਜੀ, ਪਿੰਡ ਆਪਣਾ ਬਰਗਾੜੀ ਆ ਵੀਰੇ, ਜ਼ਿਲ੍ਹਾ ਫਰੀਦਕੋਟ, ਨਾਮ ਅਵਤਾਰ ਆ ਵੀਰੇ, ਨੰਬਰ ਹੈਗਾ 8847601402।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਬਾਕੀ ਬਾਈ ਦੇ ਜਾਨਵਰਾਂ ਦੀ ਕੁਆਲਿਟੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਮੈਂ ਫੇਰ ਵੀ ਕਹਿੰਦਾ ਵਾਂ, ਕੋਈ ਵੀ ਜਾਨਵਰ ਖਰੀਦਣਾ, ਬਾਈ ਹੁਣੇ ਬਾਰ-ਬਾਰ ਇਹ ਕਹਿੰਦੇ ਵੀ ਆਪਣੇ ਫਾਰਮ ਤੋਂ ਤਸੱਲੀ ਕਰਕੇ ਤੁਸੀਂ ਖਰੀਦੋ। ਵੀਡੀਓ ਨੂੰ ਕਰ ਦਿਓ ਸ਼ੇਅਰ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।